ਟੈਕਸ ਭਾਵੇਂ ਜ਼ਿਆਦਾ ਲਓ ਪਰ ਪੈਨਸ਼ਨ ਸਕੀਮ ਨੂੰ ਜ਼ਰੂਰ ਲਾਗੂ ਕਰੋ। ਇਸ ਤਰ੍ਹਾਂ ਦਾ ਇੱਕ ਪ੍ਰਪੋਜ਼ਲ ਲੈ ਕੇ ਆਏ ਨੇ Confederation of All India Traders ਦੇ ਰਾਸ਼ਟਰੀ ਸਚਿਵ ਸਾਡੇ ਨਾਲ ਹਰੀਸ਼ ਗਰਗ ਨੇ। ਉਹਨਾਂ ਨਾਲ ਗੱਲ ਕਰਦੇ ਕਿ ਇਹ ਕਿਸ ਤਰ੍ਹਾਂ ਦਾ ਪ੍ਰਪੋਜ਼ਲ ਹੈ ਕਿ ਟੈਕਸ ਵਧਾ ਦਿੱਤਾ ਜਾਏ ਪਰ ਪੈਨਸ਼ਨ ਸਕੀਮ ਨੂੰ ਜਿਹੜਾ ਲਾਗੂ ਕੀਤਾ ਜਾਏ।
ਇਹ ਜਿਹੜਾ ਸਾਡਾ ਪ੍ਰਪੋਜ਼ਲ ਹੈ, ਵਪਾਰੀ ਆਦਮੀ ਸਾਰੀ ਜ਼ਿੰਦਗੀ ਕੰਮ ਕਰਦਾ ਰਹਿੰਦਾ ਹੈ ਔਰ ਸਰਕਾਰ ਨੂੰ ਟੈਕਸ ਦਿੰਦਾ ਹੈ ਔਰ ਉਸ ਦਾ ਫਿਊਚਰ ਬਿਲਕੁਲ ਅਨਸਰਟਨ ਰਹਿੰਦਾ ਹੈ। ਉਹਨੂੰ ਇਹ ਨਹੀਂ ਪਤਾ ਮੈਂ ਬੁਢਾਪਾ ਹੋਏਗਾ, ਮੇਰਾ ਬਿਜ਼ਨਸ ਕਿੰਨਾ ਚੱਲੇਗਾ, ਕਿੰਨਾ ਨਹੀਂ ਚੱਲੇਗਾ।
ਜਦੋਂ ਗੱਲ ਟੈਕਸ ਵਧਾਉਣ ਦੀ ਆਉਂਦੀ ਹੈ ਤੇ ਮੰਨਿਆ ਜਾਂਦਾ ਕਿ ਜਨਤਾ ਦੇ ਉੱਤੇ ਬਰਡਨ ਵੱਧ ਜਾਂਦਾ ਹੈ।
ਇਹ ਸਾਡੀ ਸਿਰਫ ਸਰਕਾਰ ਨੂੰ ਇੱਕ ਪ੍ਰਪੋਜ਼ਲ ਹੈ ਕਿ ਇਹ ਸਾਡੇ ਵਾਸਤੇ ਜਿਹੜੀ ਪੈਨਸ਼ਨ ਸਕੀਮ ਲਾਗੂ ਕਰਨੀ ਹੈ, ਉਹਦੇ ਵਾਸਤੇ ਫੰਡਸ ਕਿੱਥੋਂ ਆਉਣਗੇ। ਇਹ ਸਿਰਫ ਉਹ ਪ੍ਰਪੋਜ਼ਲ ਹੈ। ਔਰ ਅਗਰ ਸਰਕਾਰ ਦੇ ਕੋਲ ਐਸੀ ਕੋਈ ਪ੍ਰਪੋਜ਼ਲ ਹੈ ਕਿ ਟੈਕਸ ਨਾ ਵਧਾਉਣ ਔਰ ਵਪਾਰੀਆਂ ਨੂੰ ਪੈਨਸ਼ਨ ਸਕੀਮ ਲਾਗੂ ਕਰ ਸਕਣ, ਤਾਂ ਉਹ ਮੋਸਟ welcome, ਉਹ ਇਸ ਤੋਂ ਵੀ ਅੱਛੀ ਸਕੀਮ ਹੋਏਗੀ।
ਪਰ ਤੁਹਾਡੇ ਪ੍ਰਪੋਜ਼ਲ ਦਾ ਜਿਹੜਾ ਕੀ ਬੇਸ ਹੈ? ਤੁਸੀਂ ਕੁਝ ਸੋਚ ਕੇ ਕਿਹਾ ਹੋਏਗਾ ਕਿ ਟੈਕਸ ਵਧਾ ਦਿੱਤਾ ਜਾਏ, ਟੈਕਸ ਵਧੇਗਾ ਤੇ ਆਮ ਜਨਤਾ ਤੇ ਜਿਹੜਾ ਬੋਝ ਵਧੇਗਾ।
ਟੈਕਸ ਦਾ ਅਸੀਂ ਇੱਕ ਇੰਨਾ ਛੋਟਾ ਕੰਪੋਨੈਂਟ ਵਧਾਉਣ ਦੀ ਕਹਿ ਰਹੇ ਹਾਂ ਜਿਹਦੇ ਉੱਪਰ ਆਮ ਜਨਤਾ ਦੇ ਉੱਪਰ ਕੋਈ ਬੋਝ ਨਹੀਂ ਵਧੇਗਾ ਔਰ ਉਸ ਦੇ ਅਗੇਂਸਟ ਅਸੀਂ ਫੈਸਿਲਿਟੀ ਸਰਕਾਰ ਨੂੰ ਨੂੰ ਆਪਣੇ ਕੰਜ਼ੂਮਰ ਨੂੰ, ਗ੍ਰਾਹਕ ਨੂੰ ਦਵਾਂਗੇ ਔਰ ਸਰਕਾਰ ਨੂੰ ਰੈਵਨਿਊ ਜ਼ਿਆਦਾ ਦੇਵਾਂਗੇ। ਸਰਕਾਰ ਕੋਲ ਜਿੰਨਾ, ਇਹ ਤਾਂ ਬਿਲਕੁਲ ਕਲੀਅਰ ਕੱਟ ਸਮਝਣ ਵਾਲੀ ਗੱਲ, ਔਰ ਹਰ ਆਪਣਾ ਜਿਹੜਾ ਗ੍ਰਾਹਕ ਹੈ ਹਰ ਗੱਲ ਦਾ ਸਮਝਦਾ ਹੈ, ਸਮਝਦਾਰ ਹੈ ਵੀ ਆਪਾਂ ਜਿੰਨਾ ਟੈਕਸ ਦਵਾਂਗੇ ਉਹ ਮੁੜ ਕੇ ਲੱਗਣਾ ਤਾਂ ਆਪਣੀ ਜਨਤਾ ਦੇ ਉੱਪਰ ਹੀ ਹੈ।
ਵਪਾਰੀ ਵਰਗ ਦੇ ਲਈ ਮੁਸ਼ਕਿਲ ਹੈ ਇਸ ਵਕਤ ਦੇ ਵਿੱਚ ਸਰਵਾਈਵ ਕਰਨਾ, ਫਿਊਚਰ ਸਿਕਿਉਰ ਜਿਹੜਾ ਉਹ ਨਹੀਂ ਮੰਨ ਰਹੇ। ਇਸ ਦੇ ਕਾਰਨ ਵੀਹ ਲੱਖ ਲੋਕਾਂ ਨੂੰ ਫਾਇਦਾ ਹੋ ਸਕਦਾ ਹੈ। ਇਹਨਾਂ ਕਹਿ- ਇਹਨਾਂ ਦਾ ਕਹਿਣਾ ਹੈ ਕਿ ਜੇਕਰ ਇਹ demand ਜਿਹੜੀ ਹੈ ਪੰਜਾਬ ਸਰਕਾਰ ਮੰਨ ਲਵੇ ਤਾਂ। A B P news Chandigarh, Tanisha Chauhan.